ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਮਾਰਨਿੰਗ ਦਾ, ਸੰਡੇ ਦਾ। ਦੇਖੋ ਰੱਬ ਨੇ ਕੀ ਹਾਲ ਕਰਤਾ ਵੀ ਸੰਡੇ ਆ, ਕਿਤੇ ਅੱਜ ਕੋਈ ਰੈਸਟ ਨਾ ਹੋ ਜੇ ਇਹਨਾਂ ਤੋਂ। ਸਮਝ ਨਹੀਂ ਆਉਂਦੀ ਵੀ ਕਿੱਧਰੋਂ ਸਟਾਰਟ ਕਰੀਏ ਤੇ ਕਿੱਧਰੋਂ ਨਾ। ਤੇ ਇੱਧਰ ਦੇਖ ਲਓ ਸਾਡੇ ਵਿਚਾਰੇ ਨਿੰਮ ਤੇ ਕਰੋਪੀ ਆਈ ਹੈ। ਜਦੋਂ ਕੋਈ ਹਨੇਰੀ ਆਉਂਦੀ, ਮੈਨੂੰ ਤਾਂ ਨਹੀਂ ਸਮਝ ਆਉਂਦੀ ਕੋਈ ਜ਼ਿਆਦਾ ਸੀਗੀ, ਪਤਾ ਨਹੀਂ ਲੱਗਿਆ ਮੈਨੂੰ ਤਾਂ ਵੀ ਇੰਨੀ ਫਾਸਟ ਹੈ ਜਿਹੜੀ ਹਨੇਰੀ ਆਈ ਸੀਗੀ ਹਨਾ, ਤਾਂ ਸਾਰਾ ਡਾਹਣਾ ਜਿਹੜਾ ਟੁੱਟ ਗਿਆ। ਕੁੜੀਆਂ ਤਾਂ ਵਿਚਾਰੀਆਂ ਤੇ ਐਂ ਕਹਿੰਦੀਆਂ ਰਹੀਆਂ ਸਾਨੂੰ ਪੀਂਘ ਪਾ ਦਿਓ, ਪੀਂਘ ਪਾਉਣ ਨੂੰ ਤਾਂ ਕਿੱਥੇ, ਤੇ ਇਹ ਤਾਂ ਹੋਰ ਵੀ ਟੁੱਟ ਗਿਆ। ਨਾਲ ਦੀ ਨਾਲ ਆ ਸਾਰੇ ਬੂਟੇ ਦਾ ਆਹ ਨੁਕਸਾਨ ਕਰਤਾ। ਐਡੇ ਸੋਹਣੇ ਇਹਦੇ ਫੁੱਲ ਹੈ ਜਿਹੜੇ ਹੁਣ ਸਿਆਲਾਂ ਦੇ ਵਿੱਚ ਲੱਗਣੇ ਸੀਗੇ, ਤੇ ਜਮੇ ਹੀ ਬੁਰਾ ਹਾਲ ਹੀ ਹੋ ਗਿਆ। ਤੜਕੇ ਤੜਕੇ ਜਦੋਂ ਉੱਠੇ, ਜਦੋਂ ਮੂਡ ਆਫ ਹੋ ਗਿਆ ਇਹਨੂੰ ਦੇਖ ਕੇ ਵੀ ਹਾਏ ਇੱਕ ਡਾਹਣਾ ਜਿਹੜਾ ਹੋਰ ਗਿਆ। ਦੇਖੋ ਗੰਜਾ ਜਿਹਾ ਜਿਹੜਾ ਰਹਿ ਗਿਆ। ਐਤਕੀ ਸਾਰਾ ਛਾਂਗਣਾ ਪੈਣਾ ਇਹ ਨਿੰਮ ਹੈ। ਇਹ ਦੇਖੋ ਕਿੱਦਾਂ ਹੁੰਦਾ। ਤੇ ਉਧਰੋਂ ਥੋੜੀ ਜਿਹੀ ਤਾਂ ਮੈਂ ਢੇਰੀ ਲਾਤੀ, ਆ ਵੀ ਬੂਟਾ ਜਿਹੜਾ ਸਾਰਾ ਉਹ ਹੋ ਗਿਆ, ਬੰਨਿਆ ਹੋਇਆ ਸੀਗਾ, ਖਿੱਲਰ ਗਿਆ। ਜੈਸਮੀਨ ਕੰਮ ਕਰਦੀ ਫਿਰਦੀ ਐ ਤਾਂ। ਤੇ ਬਸ ਇੱਥੋਂ ਲਾਉਣੀ ਆ ਕੇਰਾਂ ਮੱਥਾ, ਫੇਰ ਪਾਉਂਗੀ ਮਸ਼ੀਨ 'ਚ ਕੱਪੜੇ। ਕੱਲ ਜਿਹੜੇ ਸ਼ਾਮ ਜਿਹੇ ਨੂੰ ਧੋਤੇ ਸੀਗੇ, ਤਾਰ ਤੇ ਪਏ ਸੀ ਤੇ ਪਤਾ ਲੱਗਿਆ ਨੀਗਾ, ਉਹ ਸਾਰੇ ਨੀਚੇ ਡਿੱਗ ਪਏ, ਉਹ ਵੀ ਸਾਰੇ ਧੋਣ ਵਾਲੇ ਹੋ ਗਏ। ਇੰਨਾ ਜਿਹੜਾ ਕੰਮ ਵੱਧ ਗਿਆ। ਤੇ ਹਜੇ ਕਈ ਭੈਣਾਂ ਤਾਂ ਮੈਨੂੰ ਲੱਗਦਾ ਸਾਫ਼ ਸਫਾਈ ਤੇ ਲੱਗੀਆਂ ਪਈਆਂ ਤੇ ਪਰ ਕੋਈ ਫਾਇਦਾ ਨਹੀਂ ਹੋਣਾ ਹਨਾ, ਦੁਬਾਰੇ ਫੇਰ ਵਿਚਾਰੀਆਂ ਦਾ ਉਹਨਾਂ ਦਾ ਕੰਮ ਵੱਧ ਗਿਆ ਹੋਣਾ ਗਾ ਸਾਫ਼ ਸਫਾਈ ਦਾ। ਪਰ ਆਪਾਂ ਤਾਂ ਅੱਜ ਤਾਂ ਨਹੀਂ ਲੱਗਦੇ ਹੈਗੇ, ਇੱਕ ਦੋ ਦਿਨਾਂ ਤੱਕ ਛੁੱਟੀ ਆਊਗੀ ਸ਼ਾਇਦ, ਬਸ ਉਦੋਂ ਦੀਵਾਲੀ ਦੀ ਜਿਹੜੀ ਸਫਾਈ ਸਟਾਰਟ ਕਰਾਂਗੇ। ਹਜੇ ਤਾਂ ਇੰਨਾ ਸ਼ੁਕਰ ਹੈ ਵੀ ਕੂੜਾ ਇੱਧਰ ਨੂੰ ਨਹੀਂ ਗਿਆ, ਸਾਰਾ ਇੱਧਰ ਨੂੰ ਹੀ ਆਇਆ ਗਿਆ। ਕੱਲ ਝੋਨਾ ਸੁੱਕਣਾ ਪਾਇਆ ਸੀ ਨਾ, ਫੇਰ ਭੱਜ ਕੇ ਇਹਨਾਂ ਨੇ ਢਕਿਆ ਢੁਕਿਆ। ਤੇ ਦੇਖੋ ਕੀ ਹਾਲ ਹੋਇਆ ਪਿਆ। ਆਹ ਵਾਹਵਾ ਬਚ ਗਿਆ। ਇਹ ਨਾ ਲਚਕਦਾਰ ਜਿਹੇ ਇਹਦੀਆਂ ਟਾਹਣੀਆਂ, ਜਾਣੀ ਕਿ ਨੀਚੇ ਨੂੰ ਹੋ ਗਏ ਉੱਪਰ, ਤੇ ਇਹ ਤਾਂ ਬਚ ਗਿਆ। ਨਿੰਮ ਤੇ ਕਰੋਪੀ ਆਉਂਦੀ ਹੈ ਜਦੋਂ ਵੀ ਆਉਂਦੀ ਹੈ ਲੈ ਪਈ। ਬਹੁਤ ਬੁਰਾ ਹਾਲ ਆ ਉਧਰੋਂ ਗੇਟ ਦਾ, ਬਹੁਤ ਬੁਰਾ ਹਾਲ ਆ ਉਧਰੋਂ ਵੀ ਸੰਭਰ ਕੇ ਆਣਾ। ਸਮਰੀਤ ਦੇ ਡੈਡੀ ਨੂੰ ਵੀ ਕਹਿਣੇ ਆ ਵੀ ਉੱਠ ਕੇ ਭਾਈ ਡਾਹਣਾ ਡੂਹਣਾ ਕਰੋ ਸਾਈਡ ਤੇ। ਤੇ ਨਾਲੇ ਗੱਡੀ ਦਾ ਕੱਪੜਾ ਕੁੱਪੜਾ ਕਿੱਧਰ ਦੀ ਕਿੱਧਰ ਹੀ ਗਿਆ। ਬੜਾ ਜ਼ਿਆਦਾ ਬੁਰਾ ਹਾਲ ਹੋ ਗਿਆ। ਦੇਖੋ ਅੰਦਰ ਤੱਕ ਵੀ ਕਿਵੇਂ ਆਇਆ। ਐਤਵਾਰ ਵੀ ਬੇਕਾਰ ਹੀ ਜਾਊਗਾ ਸਾਰਾ ਦਿਨ। ਹਾਂਜੀ, ਮੇਰੀ ਗੱਲ ਸੁਣਿਓ, ਉੱਠ ਕੇ ਨਾਲੇ ਤਾਂ ਡਾਹਣਾ ਪਾਸੇ ਕਰ ਦਿਓ, ਨਾਲੇ ਗੱਡੀ ਸਾਫ਼ ਕਰ ਦਿਓ, ਕੰਮ ਨਿਬੇੜ ਦਿੰਦੇ, ਮੁੜ ਕੇ ਦੁਪਹਿਰੇ ਫੇਰ ਕੰਮ ਵਧ ਜਾਣਾ ਗਾ, ਫੇਰ ਰੋਟੀ ਟੁੱਕਾ ਵੱਲ ਹੋ ਜਾਂਦਾ ਗਾ ਕੰਮ, ਨਿਬੇੜ ਲੈਂਦੇ। ਮੈਨੂੰ ਫੋਨ ਕਰ ਦਿਓ ਬੰਦ ਹੁਣ, ਅੱਖਾਂ ਨਾ ਮੀਚੋ। ਆ ਖਾਧੇ ਨੇ ਬਿਸਕੁਟ, ਸਰਾਣੇ ਪਏ ਆ ਪ੍ਰੂਫ। ਰੱਜੋ ਪੁੱਜੋ ਤੇ ਉੱਠ ਖੜੋ। ਨੰਮ ਜਾਣਾ, ਆਹ ਨੰਮ ਜਾਣਾ, ਨਿੰਮ ਜਾਣਾ ਐਤਕੀ ਸਾਰੇ ਹੀ ਛਾਂਗ ਦਿਓ।
ਇਹ ਤਾਂ ਪੱਟ ਹੀ ਲੱਗੇ ਮੇਰਾ ਤਾਂ।
ਪੱਟ ਦੋ ਪਰ ਇੱਥੇ ਕਰਾਉਣਾ ਵੀ ਕੀ ਹੈ, ਆਖਣਗੇ ਤੂੰ ਸਾਰਾ ਦਿਨ ਬੂਟੇ ਪੱਟਣ ਦੀ ਰਹਿੰਦੀ।
ਸਹੀ ਗੱਲ, ਨਹੀਂ ਪੱਟਦੇ।
ਪੱਟਿਓ ਤਾਂ ਨਾ, ਛਾਂਗ ਦਿਓ, ਆਪੇ ਨਵੇਂ ਡਾਹਣੇ ਨਿਕਲਣਗੇ, ਛਾਂਗਾ ਦਿਓ।
ਨਹੀਂ ਰਹਿ ਗਿਆ ਬਸ ਸਿੱਧਾ ਯਾਰ।
ਇੱਕ ਕਿੱਥੇ ਰਹਿ ਗਿਆ ਘਾਟਾ ਬਾਟਾ ਜਿਹਾ, ਉਹਨੂੰ ਛੰਗਾ ਦਿਓ ਸਾਰੇ ਨੂੰ ਐਤਕੀ। ਇਹ ਕਹਿੰਦੇ ਛਾਂਗਿਆ ਨਹੀਂ ਗਿਆ, ਫਿਰ ਆਪੇ ਨਵੇਂ ਡਾਹਣੇ ਉੱਗਰਨਗੇ ਉਦੋਂ ਨੂੰ। ਆ ਜਾਓ ਹੁਣ ਬਾਹਰ, ਮੈਨੂੰ ਦੁਬਾਰੇ ਨਾ ਇੱਥੇ ਗੇੜਾ ਲਾਉਣਾ। ਮੈਂ ਤਾਂ ਕਾਹਦੇ ਨਾਲ ਛਾਂਗ ਦੂੰਗੀ, ਮੈਂ ਤਾਂ ਬੋਕਰ ਚੱਕਦੀ ਆਂ, ਲਾਉਣੀ ਆ ਮੱਥਾ ਇਹਦੇ ਨਾਲ।
ਵੈਸੇ ਕੋਈ ਟਾਈਮ ਜਿਹਾ ਤਾਂ ਹੈ ਨਹੀਂ ਸੀ ਹਨੇਰੀਆਂ ਵਾਲਾ ਨਾ, ਕਿ ਜਦੋਂ ਰੱਬ ਤੜਕੇ ਜਦੋਂ ਧਾਰਾਂ ਕੱਢੀਆਂ, ਇਹ ਕਾਲਾ ਘੋਰ ਬਣ ਕੇ ਆ ਗਿਆ ਵੀ ਹੁਣ ਆਹ ਲੱਗੇ ਜੇ ਵੀ ਕੋਈ ਟਾਈਮ ਹੈ ਆਹ ਕੋਈ ਮੀਂਹਾਂ ਦਾ। ਕਿੱਥੇ ਤਾਂ ਫਸਲਾਂ ਉਹੀ ਗੱਲ ਵੀ ਮਸਾਂ ਰੇਹਾਂ ਸਪਰੇਹਾਂ ਇੰਨੀਆਂ ਉਹਨਾਂ ਤੇ ਕਰ ਕਰਕੇ ਪਕਾਈਆਂ ਹਨਾ, ਜਿਹੜੀਆਂ ਹੁਣ ਘਰੇ ਲਿਆਉਣੀਆਂ ਤੇ ਸੌ ਬਿਉਂਤਾਂ ਹੁੰਦੀਆਂ ਵੀ ਐਂ ਕਰਾਂਗੇ ਜੋ ਕਰਾਂਗੇ, ਤੇ ਤੜਕੇ ਤਾਂ ਦੇਖ ਕੇ ਨਾ ਡਰ ਲੱਗੇ। ਚੱਲ ਹਜੇ ਵੀ ਰੱਬ ਬਚਤ ਹੀ ਰੱਖੇ, ਨਾ ਪਾਵੇ ਮੀਂਹ ਮੂੰਹ, ਹਜੇ ਤਾਂ ਕੱਲ੍ਹ ਦਾ ਦਿਨ ਵੀ ਦੱਸੀ ਜਾਂਦੇ ਆ। ਤੇ ਜਿਹੜੇ ਹਿਸਾਬ ਨਾਲ ਇੰਨੀ ਮੀਂਹ ਤਾਂ ਚਲੋ ਘੱਟ ਸੀਗਾ, ਜਿਹੜੀ ਹਨੇਰੀ ਸੀਗੀ ਹਨਾ, ਤਾਂ ਝੋਨੇ ਡਿੱਗੇ ਹੋਣਗੇ ਜਿਨ੍ਹਾਂ ਨੂੰ ਪਾਣੀ ਲੱਗਿਆ ਹੋਊਗਾ। ਹਾਂ ਪੁੱਤ, ਮੀਂਹ ਆਇਆ ਸੀ, ਹਨੇਰੀ ਵੀ, ਮੀਂਹ ਤਾਂ ਘੱਟ ਸੀ ਪੁੱਤ, ਹਨੇਰੀ ਵਾਲੀ ਸੀਗੀ। ਆ ਦੇਖ ਆਪਣਾ ਸਾਰਾ ਨਿੰਮ ਡਿੱਗ ਗਿਆ। ਹੈਂ, ਰਾਤ ਨੂੰ ਆਇਆ, ਆਹ ਦੇ ਨਿੰਮ ਡਿੱਗਿਆ ਪਿਆ, ਜਿਹੜੇ ਕਹਿਣੀਆਂ ਹੁੰਦੀਆਂ ਵੀ ਸਾਨੂੰ ਪੀਂਘ ਪਾ ਕੇ ਦੇ ਦਿਓ। ਹੋਰ ਮੈਂ ਵੀ ਆ ਕੇ ਇੱਕਦਮ ਜਦੋਂ ਉੱਠ ਕੇ ਆਈ, ਮੈਂ ਕਿਹਾ ਹਾਏ ਡਿੱਗ ਪਿਆ ਇਹ, ਸਾਰਾ ਬੂਟਾ ਟੁੱਟ ਗਿਆ ਜਿਹੜਾ ਐਡਾ ਸੋਹਣਾ ਸੀਗਾ। ਹੁਣ ਕਹਾਂਗੇ ਪਾਪੇ ਨੂੰ ਵੀ ਇਹਨਾਂ ਨੂੰ ਨਾ ਸਾਰਾ ਛਾਂਗ ਦੋ।
ਤੂਫਾਨ ਤੂਫਾਨ ਸੀ ਨਹੀਂ ਨਹੀਂ
ਪਤਾ ਨਹੀਂ ਕੀ ਸੀ ਪੁੱਤ, ਮੈਨੂੰ ਤਾਂ ਹਵਾ ਜੀ ਸ਼ੂਕਦੀ ਸੁਣਦੀ ਸੀਗੀ।
ਤੂਫਾਨ ਨਹੀਂ ਹੁੰਦੀ ਨਹੀਂ ਤੇ ਡਿੱਗਦਾ ਤਾਂ
ਕੱਲ ਇਹ ਆਹ ਸਪੀਕਰ ਸਪੂਕਰ ਲੋਟ ਕਰਾ ਕੇ ਲਿਆਏ ਆ ਨਾਲੇ ਤਾਂ, ਤੇ ਉਹ ਵਾਲੀ ਜਾਲੀਆਂ ਜੂਲੀਆਂ ਆਹ ਲਵਾ ਕੇ ਲੈ ਕੇ ਆਏ ਆ ਚਹਿਲ ਟਰੈਕਟਰ ਤੇ।
ਤਾਂ ਫੇਰ ਤੂਫਾਨ ਸੀ। ਇੱਧਰ
ਕੀ ਹੈ ਵਾਹ, ਥਾਂ ਥਾਂ ਤੇ ਚਹਿਲ ਕਾਹਨੂੰ ਪਤਾ ਲੱਗਦਾ ਹੈਗਾ।
ਇੱਥੇ ਸਾਡੇ ਨਾਮ ਲਿਖਿਆ ਇੱਧਰ ਉਧਰ ਸਮਰੀ।
ਇੱਥੇ ਤੁਹਾਡੇ ਨਾਲ ਲਿਖੇ ਹੋਏ ਆ, ਤਾਂ ਪਹਿਲਾਂ ਦੇ ਉਹ ਸਪੀਕਰ ਦੀਆਂ ਜਾਲੀਆਂ ਜੂਲੀਆਂ ਸੈੱਟ ਕਰਾਂਗਾ। ਚੱਲ ਪੁੱਤ ਕਰੀਏ ਕੰਮ ਕਰਾ ਜਾਓ, ਕਰੋ ਹੈਲਪ ਮੰਮਾ ਦੀ। ਤੇਰੇ ਡੈਡੀ ਨੂੰ ਉਠਾ ਬਸ, ਹੁਣ ਕਿ ਡੈਡੀ ਉੱਠੋ ਜਲਦੀ ਤੇ ਚੱਕੋ ਆਹ ਕਾਚਾ ਮਾਚਾ ਕਰੋ ਲੋਟ।
ਆਈ। ਹਾਂਜੀ ਹਾਂਜੀ, ਚਲੋ ਬੂਟੇ ਵੱਲ ਦੇਖਦੇ ਆਪਾਂ। ਓਹ, ਕਿੰਨੇ ਅਮਰੂਦ ਲੱਗ ਪਏ। ਬਸ ਇਹਨਾਂ ਵੱਡੇ ਹੋਣੇ ਚਾਹੀਦੇ। ਆਹ ਕੁਛ ਲੱਗਿਆ ਸੀ ਇੱਥੇ।
ਐਵੇਂ ਆ ਚੱਕੋ ਪੁੱਤ ਪੱਤੇ ਜੇ ਸਾਰੇ ਚੱਕ ਚੱਕ ਕੇ ਡਾਹਣੀਆਂ ਨਾ ਤੇ ਉਹ ਬਾਹਰ ਰੱਖ ਕੇ ਕੰਧ ਨਾਲ ਪੁੱਤ।
ਹਾਂਜੀ। ਓਕੇ। ਆਹ ਅਮਰੂਦ ਇੱਥੇ ਵੀ ਲੱਗੇ ਆ। ਇੱਕਦਮ ਚੀਜ਼ ਦਿਖਾਣੀ ਇੱਧਰ ਤੇ ਰੱਖੇ ਇੱਥੇ। ਵਾਓ, ਕਿੰਨਾ ਸੋਹਣਾ।
ਖੇਤੀ ਵਿੱਚ ਆਇਆ ਗਾ। ਹਾਂ, ਅੰਬ ਦਾ ਬੂਟਾ ਲੱਗਿਆ ਹੋਇਆ ਆਪਣੇ ਇੱਥੇ, ਸੋਹਣੇ ਹੋ ਗਏ, ਪਰ ਏਡੇ ਵੱਡਾ ਨਹੀਂ ਹੋਇਆ ਗਾ। ਉਹ ਤਾਂ ਗੋਬਰ ਰੱਖਦੇ ਆ, ਗੋਬਰ ਹਿੰਦੀ ਵਿੱਚ ਕਹਿ ਦਿੰਦੇ ਆ ਨਾ, ਪਾਥੀਆਂ। ਤੇ ਇਹ ਆਪਣਾ ਹੈਗਾ ਸੰਤਰੇ ਦਾ, ਨਹੀਂ ਤਾਂ ਨਿੰਬੂ ਲੱਗਦਾ ਨੂੰ ਬਸ ਤੇ ਆ ਵਿੱਚ ਹੀ ਸਾਨੂੰ ਪਤਾ ਨਹੀਂ। ਆ ਦੇਖੋ, ਵਿੱਚ ਅਮਰੂਦ ਦਾ ਬੂਟਾ ਲੱਗ ਗਿਆ ਸੀ, ਅਸੀਂ ਬਸ ਲਾਇਆ ਵੀ ਨਹੀਂ ਸੀ, ਵਿੱਚ ਹੀ ਲੱਗ ਪਿਆ ਸੀ। ਪਛਲੇ ਪਾਸੇ ਪਤਾ ਨਹੀਂ ਕਿਆ ਲੱਗਦਾ ਵੀ ਨਹੀਂ, ਵਿੱਚ ਹੀ ਲੱਗਿਆ ਗਾ। ਪਤਾ ਨਹੀਂ ਟੁੱਟੇ ਟੁੱਟਿਆ ਗਿਆ ਜਾਂ ਨਹੀਂ, ਤੂਫਾਨ ਹੀ ਆਇਆ ਸੀ ਸ਼ਾਇਦ ਰਾਤ ਨੂੰ, ਉਹ ਜੁੜਿਆ ਪਿਆ ਗਾ। ਤੇ ਆਪਣਾ ਚੀਕੂ ਆ, ਇਹਦੇ ਵਿੱਚ ਵੀ ਲੱਗੇ ਜਾਂਦੇ, ਪਰ ਵੱਡਾ ਤਾਂ ਏਡਾ ਮੋਟਾ ਹੋ ਜਾਂਦਾ ਵਾ, ਪਰ ਇੱਥੇ ਚੀਕੂ ਇੰਨੇ ਲੱਗਦੇ ਨੇ। ਇਧਰ ਆਪਣੇ ਹਨਾ ਹਨੇਰੀ ਨਾਲ ਤੂਫਾਨ ਨਾਲ ਆ ਡਿੱਗ ਕੇ ਪਈ ਸੀ, ਡਿੱਗ ਪਈ ਸੀ। ਤੇ ਹੁਣ ਅਸੀਂ ਇਹਨੂੰ ਵੱਢੀ ਜਾਂਦੇ, ਸਾਰਿਆਂ ਨੂੰ ਵੱਢ ਦਿੰਦੇ ਹਾਂ। ਸਾਨੂੰ ਕਿ ਬੂਟਾ ਲਾ ਦਿੰਦੇ, ਬੂਟਾ ਲਾ, ਫਿਰ ਲੜਾਈ ਹੋ ਗਈ ਸੀ। ਨਹੀਂ, ਲੜਾਈ ਨਹੀਂ ਹੋਈ ਸੀ ਹਨਾ। ਨਹੀਂ ਯਾਰ, ਐਂ ਕਰਦੇ ਆ ਆਪਾਂ ਹਨਾ ਬੂਟਾ ਲਾ ਦਾਂਗੇ। ਆ ਵੱਢੀ ਜਾਂਦੇ ਆ ਹਲੇ ਪੂਰੀ। ਇੱਥੇ ਮੰਮੀ ਬਾਹਰ ਮਾਰੀ ਜਾਂਦੀ ਸੀ ਬੋਕਰ, ਬਾਹਲਾ ਗੰਦ ਪੈ ਗਿਆ ਸੀ ਅੰਦਰ। ਮੰਮੀ ਵਿਚਾਰੀ ਥੱਕ ਗਈ।
ਆਹ
ਰਾਜੂ ਨੂੰ ਬੋਕਰ ਚੱਕ ਲਈ ਆਪਾਂ।
ਇਹ ਕਹਿੰਦੇ ਵੀ ਮੈਂ ਵੇਹਣੇ ਆ ਬੋਕਰ ਮਾਰ ਕੇ। ਹੁਣ ਕੰਮ ਤਾਂ ਠੀਕ ਆ ਨਾ, ਕੰਮ ਬਹੁਤ ਨਿਬੇੜਦੀ ਆ ਇਹ ਵੈਸੇ ਹਨਾ।
ਨਿਬੇੜਦੀ ਬਹੁਤ ਆ ਗੱਲ, ਪਰ ਉਹ ਆਹ ਖੂੰਜਾ ਖੂੰਜਾ ਜਿਹਾ ਨਹੀਂ ਨਾ ਨਿਕਲਦਾ।
ਔਖੀ ਚਲਾਉਣੀ ਔਖੀ ਲੱਗਦੀ ਆ ਕਿਰਾ। ਹਾਂ, ਲੈ ਤਾਂ ਸਿੱਟ ਤੇ ਸਾਰਾ ਕੁਝ।
ਮੈਂ ਤਾਂ ਸਾਰੀ ਟੇਢੀ ਹੋ ਜਾਂਦੀ ਇਹਦੇ ਨਾਲ। ਉਹ ਹੋ ਤੱਕ ਲੈ ਜਾਂਦੀ।
ਉਹ ਤੀ ਲੈ ਜਾਂਦੀ ਹੈ। ਕਿਉਂ ਐਂ ਕਰਦੀ ਹੈ?
ਜ਼ੋਰ ਲੱਗਦਾ ਇਹਦੇ ਨਾਲ।
ਤੇ ਜ਼ੋਰ ਤਾਂ ਲੱਗਦਾ ਹੀ ਆ ਪੂਰਾ।
ਤੁਸੀਂ ਮਾਰ ਕੇ ਦੇਖੋ।
ਲਿਆ।
ਤੁਹਾਡੇ ਤੇ ਸਾਡੇ 'ਚ ਫਰਕ ਹੁੰਦਾ ਫਿਰ, ਬੁੜੀ ਤੇ ਬੰਦੇ 'ਚ। ਹੁਣ ਕਈ ਐ ਨਾ ਕਮੈਂਟ ਕਰਦੇ ਵੀ ਇਹਨੂੰ ਬੋਕਰ ਫੜਾਤੀ ਤੇ ਆਪ ਕੈਮਰਾ ਲੈ ਕੇ ਖੜ ਗਈ। ਅਸੀਂ ਜਸਟ ਦੇਖ ਰਹੇ ਹਾਂ ਵੀ ਇਹਦੇ ਨਾਲ ਸੌਖੀ ਵੱਜਦੀ ਬੋਕਰ ਕਿ ਨਹੀਂ। ਇੱਧਰੋਂ ਵੀ ਚੱਲ ਮੈਂ ਕੱਢ ਲੂੰ ਬਾਅਦ ਚ, ਇੱਧਰੋਂ ਤਾਂ ਢੋਲ ਦੇ ਪਰਲੇ ਪਾਸੇ
ਇਧਰੋਂ ਜੋ ਵੀ ਬੋਕਰ ਆਪਾਂ।
ਮੈਂ ਕੱਢ ਲੂੰਗੀ ਇੱਧਰੋਂ। ਨਾ ਲੈ ਕੇ ਜਾਓ ਇੱਧਰ, ਫੜਾ ਦੇ ਉਹਨੂੰ ਬਾਈ ਨੂੰ, ਮੈਂ ਕੱਢ ਦਿੰਨੀ ਆ। ਆ ਵੀ ਸਾਡਾ ਸਾਰਾ ਬੂਟਾ ਟੁੱਟ ਗਿਆ ਭਾਈ, ਰੱਬ ਨੇ ਕੰਮ ਬਹੁਤ ਖਰਾਬ ਕਰਤਾ।
ਖਿੱਲਰ ਜਾਂਦਾ।
ਵਧੀਆ ਲੱਗਦਾ ਮੈਂ ਇਹਦੇ ਨਾਲ ਸੁੰਬਰਨਾ। ਦੇਖ ਲਓ ਹੋ ਤੱਕ ਉਹ ਹੋ ਗਿਆ।
यार राजू का भैया हूँ मैं, छोटा वाला।
ਰਾਜੂ ਭਈਆ।
ਹੌਲੀ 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 ਹੌਲੀ, ਡੰਡਾ ਟੋਟਾ ਪਾਇਆ ਅੰਦਰੋਂ।
ਫੜਾ ਦੋ।
ਜਾਂ ਡੇਰੀ ਚੱਕ ਕੇ ਲਿਆਓ ਭਾਈ, ਇਹ ਤਾਂ ਮੈਂ
ਮੈਂ ਲਿਆਉਣੀ ਤਾਂ।
ਜਾਓ ਡੇਰੀ ਚੱਕ ਕੇ ਲੈ ਕੇ ਆਓ।
ਕਹਿੰਦਾ ਮੇਰਾ ਭਰਾ ਤਾਂ ਕਹਿੰਦਾ ਜਾ ਢੇਰੀ ਚੱਕ ਲਿਆ, ਮੈਂ ਲਿਆਉਣੀ ਆ ਚੱਕ ਕੇ।
ਉਹ ਪਾ ਬੱਠਲ ਚ।
ਬੱਠਲ ਦੇਖੋ।
ਮਾਰੇ ਸਿੱਟੀ ਜਾਂਦਾ ਸਾ ਕਿਰੇ ਫੱਟੇ।
ਆ ਧੋਣ ਵਾਲਾ ਹੋਇਆ ਪਿਆ।
ਕਿਹੜਾ
ਇਹ
ਐਕਸਪੀਰੀਅੰਸ ਤਾਂ ਫਿਰ ਡੇਲੀ ਕੰਮ ਕਰਨਾ ਹੈ ਕਿ ਨਹੀਂ? ਆਪਾਂ ਪਹਿਲੇ ਦਿਨ ਚਲਾ ਕੇ ਵੇਖੀਏ, ਡੇਲੀ ਚਲਾਉਂਦੇ ਆ, ਇਹ ਐਕਸਪੀਰੀਅੰਸ ਤਾਂ ਫਿਰ ਬਣਨਾ ਹੀ ਆ। ਜਿਵੇਂ ਆਪਾਂ ਮਾਰਦੇ ਸੀ ਉਵੇਂ ਤਾਂ ਆਪਾਂ ਮਤਲਬ ਦੋ ਤਿੰਨ ਘਰਾਂ ਦੇ ਸਿੱਟ ਸਕਦੇ ਬਸ ਗੋਹਾ ਸਾਰੇ ਦਿਨ ਚ। ਦੇਖ ਐ ਐ ਚੱਲਦੀ ਆ ਰਮਨ, ਐ ਚੱਲਦੀ ਆ, ਆਪਾਂ ਨੂੰ ਨਹੀਂ ਉਵੇਂ ਚਲਾਉਣੀ ਆਉਂਦੀ। ਬੱਗੀ ਉਰੇ ਆਏ।
ਲਓ ਜੀ, ਦੇਖੋ ਸਾਫ ਸਫਾਈ ਹੈ ਜਿਹੜੀ ਆਪਾਂ ਜਮ੍ਹਾਂ ਕਰਤੀ ਉਹ ਗੇਟ ਤੱਕ ਵਧੀਆ। ਤੇ ਜਿਹੜਾ ਇੱਥੇ ਸਾਹ ਨਹੀਂ ਆਉਂਦਾ ਸੀਗਾ ਵੀ ਕੀ ਕਰੀਏ ਤੇ ਕੀ ਨਾ ਕਰੀਏ, ਬੋਦੀ ਜੀ ਛੱਡਤੀ ਇਹਨਾਂ ਨੇ ਤਾਂ ਬਾਕੀ ਆਸੇ ਪਾਸੇ ਜਿਹੜਾ ਸਾਰੇ ਕਟਿੰਗ ਕਰਤੀ ਜਿਹੜੇ ਤੀਜੇ ਦਿਨ ਟੁੱਟ ਜਾਂਦਾ ਸੀ। ਉਧਰੋਂ ਵੀ ਇੰਨਾ ਜ਼ਿਆਦਾ ਖਿਲਾਰਾ ਸੀਗਾ। ਲਓ ਸਮਰੀਤ ਦੇ ਡੈਡੀ ਲੱਗ ਗਏ ਨੇ ਪਸ਼ੂ ਨਵਾਉਣ ਤੇ ਕਹਿੰਦੇ ਵੀ ਫਰਸ਼ ਆ ਜਿਹੜੀ ਜ਼ਿਆਦਾ ਖਰਾਬ ਹੋਈ ਪਈ ਸੀ, ਕਹਿੰਦੇ ਅੱਜ ਇੱਧਰ ਹੀ ਨਵਾ ਦਿੰਦੇ ਆ ਸਾਰੀਆਂ ਗਾਈਆਂ ਨੂੰ, ਨਾਲੇ ਫਰਸ਼ ਧੋਤੀ ਜਾਊਗੀ। ਦੇਖੋ ਇੱਧਰ ਬਾਹਲਾ ਜ਼ਿਆਦਾ ਗੰਦਾ ਹੋਇਆ ਪਿਆ ਸੀ,
ਹੁਣ ਤਾਂ 14। ਮੇਰਾ ਕੁਛ ਨਹੀਂ ਪਤਾ। ਹਾਂ, ਮੇਰਾ ਕੁਛ ਨਹੀਂ ਪਤਾ, ਆਪਾਂ ਤਾਂ ਚੱਲ ਸੀ 4 ਵਜੇ ਠੰਡੀ ਹਵਾ ਚਲਾ ਰਹੇ।
ਇੱਥੋਂ ਸਾਰਾ ਨਾ ਤਿਲਕਣ ਹੋਈ ਪਈ ਸੀਗੀ। ਲਓ ਜੀ ਬੱਚੇ ਅੱਜ ਹੁਣ ਉੱਠੇ ਆ ਤੇ ਨਾਲੇ ਮਸ਼ੀਨ 'ਚ ਮੇਰੇ ਕੱਪੜੇ ਪਾਏ ਪਏ।
ਵਾਲ ਸਟ੍ਰੇਟ ਕਰਨੇ ਆ।
ਹਾਂਜੀ, ਵਾਲ ਸਟ੍ਰੇਟ ਕਰਨੇ? ਹਾਂਜੀ ਹਾਂਜੀ, ਕਰੋ ਜੀ ਕਰੋ। ਆਹ ਕਿਸੇ ਦਾ ਪੱਲੜ ਆਇਆ ਦੇਖੀ ਉੱਡ ਕੇ, ਇਹਨਾਂ ਦਾ ਲੱਗਦਾ ਤਾਂ ਇੱਕ ਹੋਊਗਾ, ਪਾਥੀਆਂ ਤੋਂ ਉੱਡ ਕੇ ਆਇਆ ਹੋਣਾ।
ਇਹਨਾਂ ਦਾ ਹੀ ਹੋਊਗਾ।
ਫਲਾਵਰ ਦੇ ਕਿੰਨਾ ਉਹ ਹੋ ਗਿਆ ਨਾ।
ਹੋਰ ਪੁੱਤ ਸਾਰਾ ਬੂਟਾ ਟੁੱਟ ਗਿਆ, ਫਲਾਵਰ ਤਾਂ ਹੁਣ ਹੋਣੇ ਸੀ ਤੇ।
ਬਾਕੀ ਸਾਰੇ ਮਨੀ ਪਲਾਂਟ ਵੀ ਵਧੀਆ ਪਿਆ, ਉਹੀ ਕੱਲਾ ਬੂਟਾ ਤੇ
ਇਹ ਬਾਹਲਾ ਗਲਿਆ ਜਿਹਾ ਪਿਆ ਸੀ, ਮੇਰੇ ਹਿਸਾਬ ਨਾਲ ਉਹਨੂੰ ਪਾਣੀ ਦੀ ਨਹੀਂ ਲੋੜ ਜ਼ਿਆਦਾ ਹਨਾ, ਉਹ ਜਿਹੜਾ ਗਲ ਗਿਆ ਥੱਲੇ ਉਹਨੂੰ ਪਾਣੀ। ਹਾਂ, ਤੁਹਾਡੇ ਨਾਲ ਮਾਰਨਿੰਗ ਦੇ ਜਿਹੜੇ ਕੰਮਕਾਰ ਆ ਅਸੀਂ ਸ਼ੇਅਰ ਕਰਾਂਗੇ, ਸ਼ਾਮ ਨੂੰ ਦੇਖਾਂਗੇ ਕੋਈ ਹੋਰ ਹੈ ਜਿਹੜਾ, ਫਿਰ ਆਪਾਂ ਉਹ ਵਾਲਾ ਬਲੌਗ ਹੈ ਜਿਹੜਾ ਐਕਸਟਰਾ ਬਣੇਗਾ।
ਉੱਤੇ ਪਾਣੀ ਡਿੱਗੀ ਜਾਂਦਾ।
ਹਾਂ ਦੇਖੀ ਨਿੱਕੀ ਬੱਚੀ ਤੇ ਨਾ ਪਹਾਰਾ ਜਿਹਾ ਜਾਈ ਜਾਂਦਾ, ਡਰਦੀ ਪਿੱਛੇ ਹੋਈ ਜਾਂਦੀ ਹੈ। ਅੱਜ ਇਹਨਾਂ ਨੂੰ ਬਾਹਰ ਹੀ ਬੰਨ ਦਾਂਗੇ ਆਪਾਂ।
ਅੱਜ ਤਾਂ ਠੰਡ ਸੀ, ਸੁਬਹ ਸੁਬਹ ਇੰਨੀ ਠੰਡ ਸੀ।
ਹੁਣ ਵੀ ਠੰਡੀ ਹਵਾ ਚੱਲਦੀ ਹੈ ਮੀਂਹ ਕਰਕੇ, ਵੀ ਠੰਡ ਲੱਗਦੀ ਆ। ਚੱਲ ਨੀ ਭੈਣੇ, ਕੱਪੜੇ ਕੱਢਾਂ ਮਸ਼ੀਨ ਚੋਂ।
ਮੱਝਾਂ ਗਾਈਆਂ ਨਾਲ ਗੱਲਾਂ ਕਰ ਲਵਾਂ।
ਅੱਜ ਉਹਦਾ ਫੇਵਰੇਟ ਆ, ਪੂਰੇ ਪਿੰਡ ਦਾ ਫੇਵਰੇਟ ਆ।
ਕੀ?
ਇਹਨਾਂ ਦਾ ਕੁੱਤੇ ਦਾ, ਉਹ ਠੰਡ 'ਚ ਹੀ ਰਹਿੰਦਾ ਵਾ ਬਾਕੀ ਦਾ।
ਬਾਹਰ ਹੀ ਨਿਕਲਿਆ ਫਿਰਦਾ ਨਾਲੇ ਸੁਬਾਹ ਦਾ ਚਾਚੀ ਉਹ ਉੱਠ ਕੇ ਨਾਲੇ ਤਾਂ ਹਨਾ ਕੰਬੀ ਜਾਂਦਾ ਸੀ, ਫਿਰ ਵੀ ਬਾਹਰ ਫਿਰਦਾ ਰਿਹਾ।
ਖੇਡਦਾ ਛੋਟਾ ਫਿਰ।
ਦਾਦੀ, ਮੰਮੀ ਉਹ ਤਾਂ
ਲਓ ਜੀ, ਬਾਹਰਲੇ ਆਪਾਂ ਕੰਮਕਾਰ ਸਫਾਈ ਦੇ ਸਾਰੇ ਨਿਬੇੜ ਤੇ ਹੁਣ ਰਹਿ ਗਿਆ ਆਪਣਾ ਅੰਦਰ ਹੈ। ਅੰਦਰੋਂ ਝਾੜੂ ਪੋਚਾ ਕਰਨਾ ਤੇ ਬਾਕੀ ਜਿਹੜੀ ਦੀਵਾਲੀ ਦੀ ਸਾਫ ਸਫਾਈ ਭੈਣਾਂ ਪੁੱਛ ਰਹੀਆਂ ਸੀਗੀ, ਆਪਾਂ ਹਜੇ ਨਹੀਂ ਸਟਾਰਟ ਕੀਤੀ।
ਮੰਮਾ ਨੇ ਕੀ ਆ ਇਹ?
ਇਹ ਸਾਬਣ।
ਪੀਲੀ ਜੀ ਕੀ ਮੰਮਾ?
ਲਓ ਜੀ, ਸਾਡੇ ਬਣਨ ਲੱਗ ਗਏ ਨੇ ਮੂਲੀ ਵਾਲੇ ਪਰਾਠੇ। ਬਣਦੇ ਮਿਰਚ ਪਾਣੀ ਭੁੱਲ ਗਏ, ਭੁੱਲ ਗਏ। ਚੱਲ ਫਿਰ ਮੈਂ ਝਾੜੂ ਕੱਢਾਂ, ਹਜੇ ਤਾਂ ਟਾਈਮ ਲੱਗੂਗਾ।
ਕੱਢ ਲਾ ਦੋ ਮੂਹਰੇ ਆ ਗਏ ਮੈਡਮ।
ਮੈਡਮਾਂ ਆ ਗਈਆਂ ਮੂਹਰੇ ਮੈਡਮਾਂ।
ਬਣਾ ਨਹੀਂ ਰੋਟੀ ਭੈਣ।
ਹਾਏ ਤਾਂ ਬਣੀ ਨਹੀਂ।
ਬਣੀ
ਹਾਂ, ਫਿਰ ਮੈਨੂੰ ਭੁੱਖ ਮਰ ਜਾਂਦੀ ਹੈ।
ਮਾੜੀ ਦਹੀਂ ਖਾ ਲਾ, ਰੋਟੀ ਆ ਰਹੀ ਹੈ ਨਾਲੇ।
ਯਾਰ ਮੇਰੀ ਭੁੱਖ ਮਰ ਜੂ।
ਉਹ ਫਿਰ ਤਾਂ ਤੂੰ 15 ਰੋਟੀਆਂ ਖਾ ਲੇਗੀ।
ਤੇ ਫਿਰ ਉਹ ਮੈਂ ਜਿਹੜੀਆਂ ਦੋ ਖਾਣੀਆਂ ਉਹਨਾਂ ਦੀ ਵੀ ਭੁੱਖ ਮਰ ਜੂ।
ਫਿਰ ਲੈ ਪੈਂਦੇ ਖਾ ਲਿਓ ਜੀ, ਮੰਜਾ ਖਿੱਚ ਲਓ ਨੇੜੇ।
ਬੀਬੀ ਵਰਗੀਆਂ ਲੜਦੀਆਂ ਨੇ ਮੇਰੇ ਨਾਲ, ਲੈ ਤੇਰੀ ਭੁੱਖ ਮਰ ਜੂ, ਮੈਂ ਕੀ ਕਰਾਂ, ਮੇਰੇ ਢਿੱਡ ਹੈ ਜਿਹੜਾ ਛੋਟਾ ਲੱਗਿਆ। ਚੱਲ ਨੀ ਭੈਣੇ, ਚਲਦੀ ਹਵਾ ਪਰੌਂਠਿਆਂ ਦੀ ਵੇਟ
ਲੈ ਉਧਰ।
ਆਉਣ ਲੱਗ ਗਈ। ਇਹ ਯੈਲੋ ਜਿਹੇ ਕਿਵੇਂ ਬਣਾਤੀ ਮੰਮੀ ਨੇ? ਹਾਏ ਮੰਮੀ, ਯੈਲੋ ਜਿਹੇ ਕਿਵੇਂ ਬਣ ਗਏ ਪਰੌਂਠੇ?
ਲੈ ਲਓ ਮਾੜਾ ਜਿਹਾ ਮਸਾਲਾ।
ਯੈਲੋ
ਲੈ ਲਓ।
ਬਸਾਰ ਪਤਾ ਕਿਉਂ?
ਸੋਹਣੇ ਲੱਗਦੇ।
ਚਿੱਟੇ ਚਿੱਟੇ ਵਧੀਆ ਲੱਗਦੇ ਆ।
ਮੇਰਾ ਸਮਾਨ ਰੱਖ ਦਿਓ ਬਈ।
ਤੁਸੀਂ ਕਿੱਥੇ ਲੈ ਕੇ ਜਾਣਾ ਹੈ?
ਮੈਂ ਉਹ ਹੱਥ ਨਹੀਂ ਖਾਊਂਗਾ ਆਪ ਨੂੰ ਜਾਂ ਤੜਕੇ।
ਆਹ ਤੇ ਅੱਜ ਕੀ ਹੈ? ਲਓ ਜੀ, ਪਰੌਂਠੇ ਆਪਣੇ ਬਣ ਗਏ ਮੂਲੀ ਵਾਲੇ ਤੇ ਮੰਮੀ ਨੇ ਵਿੱਚ ਥੋੜੀ ਜਿਹੀ ਹਲਦੀ ਪਾ ਦਿੱਤੀ। ਮੰਮੀ ਨੂੰ ਹਲਦੀ ਪਸੰਦ ਹੈ। ਆਈ ਨੀ ਮਾਂ, ਖਾਈ ਰੋਟੀ ਸਾਰਿਆਂ ਨੂੰ ਫੜਾਤੀ ਤੇ ਹੁਣ ਆਪਣੀ ਵਾਰੀ। ਲਓ ਜੀ, 12 ਵੱਜ ਗਏ, ਅੱਜ ਤਾਂ ਹੋ ਗਏ ਲੇਟ। ਸਾਰਾ ਕੰਮ ਨੱਕੀ ਕਰਤਾ, ਬੀਬੀ ਦਾ ਵੀ ਸਾਰਾ ਸਮਾਨ ਆ ਜਿਹੜਾ ਇੱਥੇ ਰੱਖਤਾ ਤੇ ਆ ਜਿਹੜਾ ਪਾਣੀ ਉਧਰੋਂ ਚੌਂਤਰੇ ਤੇ ਜਾਣੀ ਕਿ ਰਸੋਈ ਦੇ ਵਿੱਚ ਪੋਚਾ ਲਾਇਆ ਸੀਗਾ। ਤੇ ਹੁਣ ਬਣਾਉਣੇ ਆ ਚਾਹ। ਅੱਜ ਥੋੜਾ ਜਿਹਾ ਜ਼ਿਆਦਾ ਲੇਟ ਹੋ ਗਏ, 12 ਵੱਜ ਗਏ ਅੱਗੇ, ਪਰ ਇੰਨਾ ਲੇਟ ਨਹੀਂ ਹੁੰਦੇ।
ਨਹੀਂ ਸ਼ੈਂਪੂ ਨਹੀਂ ਲੈ ਕੇ ਗਈ।
ਗਰਮ ਪਾਣੀ ਛੱਡ, ਮੈਂ ਆ ਗਈ। ਤੇ ਬਸ ਬੱਚਿਆਂ ਨੂੰ ਨਵਾਉਣ ਲੱਗਦੇ ਸੀਗੇ, ਅੱਗੇ ਇਹਨਾਂ ਨੂੰ ਹੱਸੀ ਜਾਂਦੇ ਸੀ, ਮੈਂ ਕਿਹਾ ਛੁੱਟੀ ਕਾਹਦੀ ਆ ਅੱਜ ਤਾਂ, ਹੋਰ ਸਾਡੇ ਤਾਂ ਕੰਮ ਵਧ ਜਾਂਦੇ ਕੋਈ ਨਾ ਕੋਈ।
ਨਾ ਚੱਲ ਪਾਸੇ ਹੋ ਜਾ, ਸਿਰ ਨਾ ਤਾਂ ਮਰਾਣੀ।
ਪੁੱਤ ਤੂੰ ਬਾਹਰ ਆ ਜਾ, ਜਾਂ ਸ਼ੈਂਪੂ ਦੀਆਂ ਪੁੜੀਆਂ ਲੈ ਕੇ ਆ। ਇਹ ਵੀ ਹੁਣ ਖੇਤੋਂ ਆਏ ਸੀਗੇ ਅਚਾਰ ਲੈ ਕੇ, ਹੁਣ ਪਤਾ ਨਹੀਂ ਮੈਨੂੰ ਤਾਂ ਕੀ ਕਰਦੇ ਟਰਾਲੀ ਟਰੂਲੀ ਦਾ।
ਲਿਆ ਪੈਸਾ ਫੜਾਓ।
ਪੈਸਾ ਨਹੀਂ ਲੈਣਾ, ਰਸੋਈ ਦੇ ਵਿੱਚ ਪਏ ਨੇ।
ਹਾਂ, ਤੇ ਫਿਰ ਸਿੰਮੂ ਨਹਾ ਲੈਣ ਦੋ ਪਹਿਲਾਂ।
ਤੇ ਫਿਰ ਤੂੰ ਲਿਆ ਦੇ ਪੁੱਤ, ਐਂ ਕਦੋਂ ਕਰਦੀ ਹੈ ਕਿ ਤੁਸੀਂ ਕਿਉਂ ਮੇਰਾ ਦਿਮਾਗ ਖਾਧਾ ਗਾ? ਚੱਲ ਲੈ ਕੇ ਆ, ਨਾਲੇ ਆਪਦੇ ਦੋ ਸ਼ੈਂਪੂ ਲੈ ਕੇ, ਨਾਲੇ ਓਏ ਰਸੋਈ ਚੋਂ ਲਿਆ ਦੇ, ਦਿਮਾਗ ਨਾ ਖਾ ਮੇਰਾ।
ਕਿੱਥੋਂ ਲੈ ਕੇ ਆਉਣਾ? ਤੇ ਫਿਰ ਅੱਜ ਸਿੰਮੂ ਨੂੰ ਡਾਣਾ ਵਾਲਾ।
ਸਿੰਮੂ ਹਜੇ ਨਹਾਤੀ ਨਹੀਂ, ਉਹਨੂੰ ਸ਼ੈਂਪੂ ਫੜਾ ਦੇ, ਉਹ ਬਾਥਰੂਮ 'ਚ ਵੜ ਗਈ।
ਆ ਮੰਜਾ ਪਿਆ ਹੀ ਰਹਿਣ ਦੀ ਉੱਤੇ।
ਕੋਈ ਨਹੀਂ, ਖੜਾ ਕਰ ਦਾਂਗੇ।
ਅੱਠ ਨਹੀਂ ਬਹਿ ਜਾਣੇ।
ਤੁਸੀਂ ਬਹਿ ਜਾਓ ਜਾ ਕੇ, ਜਦੋਂ ਹੱਥ ਨੇ ਬੈਠਾਂਗੇ ਉਦੋਂ ਡਾਲਾਂਗੇ। ਅੱਜ ਮੈਂ ਬਾਹਰ ਤੇ ਅੰਦਰ ਵੀ ਇੱਥੇ ਪੋਚਾ ਲਾਇਆ, ਹਜੇ ਗਿੱਲਾ ਪਿਆ ਇੱਥੇ ਤਾਂ। ਮੈਂ ਚਾਹ ਰੱਖਦਾ, ਠੀਕ ਆ? ਉਹਨੂੰ ਕਹਿੰਦੇ ਸ਼ੈਂਪੂ ਪਾ ਦੇ ਉਹਦੇ ਚ, ਡੱਬੇ ਦੇ ਵਿੱਚ। ਤੇ ਮੈਂ ਆ ਗਈ, ਚਾਰ ਪੁੜੀਆਂ ਲੈ ਜੀ, ਦੋ ਤੇਰੀਆਂ ਤੇ ਦੋ ਉਹਦੀਆਂ। ਮੈਂ ਚਾਹ ਧਰਿਆ ਵਾਂ ਸਿਮ ਤੇ ਕਰਕੇ। ਕੀ ਸਲਾਹ ਤੇਰੀ?
ਮੰਮਾ, ਬਿਸਕੁਟ।
ਉਹ ਵੀ ਨਹਾ ਕੇ ਚਲੀ ਗਈ ਅੰਦਰ। ਕਿੱਥੋਂ ਲੈ ਕੇ ਆਈ ਹੈ ਬਿਸਕੁਟ? ਤੁਸੀਂ ਕੀ ਕਰੀ ਜਾਂਦੇ ਹੋ?
ਬੀਬੀ ਨੂੰ।
ਇਹ
ਗਰੀਸ਼।
ਗਰੀਸ ਗੱਲ।
ਕਹੇ ਜਿਹਾ ਕਲਰ ਆਣਾ ਇਹਦਾ।
ਹਾਂ।
ਅੱਛਾ ਹਾਂ, ਇਹ ਬੰਦ ਹੋ ਜੂਗੀ ਇਹ।
ਇੱਕ ਤਰੀਕਾ।
ਝੋਨੇ ਵੱਢਣ ਦੀਆਂ ਤਿਆਰੀਆਂ ਸ਼ੁਰੂ ਹੋਣ ਲੱਗ ਗਈਆਂ ਬਈ। ਰੱਬ ਸੁੱਖ ਸ਼ਾਂਤੀ ਰੱਖੇ, ਮੀਂਹ ਤੋਂ ਬਚਾਵੇ ਫਸਲਾਂ। ਫੇਰ ਹੈ।
ਆ ਜਾ ਗਰੀਸ ਤੇ।
ਮੈਂ ਕੰਮ ਕਰਨਾ, ਮੈਂ ਇਹਨੂੰ ਨਵਾ ਕੇ ਮੈਂ ਦਾ ਪੈਣਾ ਦੋ, ਹੁਣ ਥੱਕੇ ਪਏ ਆ।
ਕੀ ਕੰਮ ਕਰਨਾ? ਅੱਛਾ, ਤੇ ਸਾਡਾ ਪੈਣ ਵੇਲੇ ਜੇ ਤੜਕੇ ਅਸੀਂ ਕੋਈ 10 ਮਿੰਟ ਲੇਟ ਉੱਠ ਖੜ ਕੇ ਤਾਂ ਚੀਕਾਂ ਮਾਰਨ ਲੱਗ ਜਾਂਦੀਆਂ।
ਵੀ ਮੈਂ ਤੁਹਾਨੂੰ ਤੜਕੇ ਦੀ ਗੱਲ ਦੱਸਾਂ ਵੀ ਜਦੋਂ ਮੀਂਹ ਆਇਆ 4:30 ਵਜੇ, ਮੈਂ ਇਹਨਾਂ ਨੂੰ ਕਿਹਾ ਨਾ, ਮੈਂ ਕਹਿਣਾ ਵੀ ਆਹੋ ਨਾ ਝੋਨਾ ਭਿੱਜੀ ਜਾਂਦਾ, ਵੀ ਬਾਹਰ ਕਣੀਆਂ ਜਿਹੀਆਂ ਡਿੱਗਣ ਲੱਗ ਗਈਆਂ, ਵੀ ਤੁਸੀਂ ਝੋਨਾ ਚੱਕਿਆ ਉਹ। ਤੇ ਪਤਾ ਕੀ ਕੀਤਾ? ਝੋਨਾ ਢੱਕ ਕੇ ਤੇ ਭੱਜ ਕੇ ਜਾ ਕੇ ਪੈ ਗਏ। ਤੇ ਜਾ ਕੇ ਕਹਿੰਦੇ ਰਮਨ ਜਾਂ ਪਸ਼ੂ ਬੰਨਿਆ। ਲੈ ਦੱਸ ਵੀ ਤੁਸੀਂ ਤਾਂ ਆਪ ਤਾਂ ਆ ਕੇ ਪੈ ਗਏ ਤੇ ਮੈਨੂੰ ਕਹਿੰਦੇ ਪਸ਼ੂ ਬੰਨੇ। ਮੈਂ ਵੀ ਮੈਨੂੰ ਨਹੀਂ ਪਤਾ, ਤੈਂ ਐਤਵਾਰ ਆ, ਮੈਂ ਨਹੀਂ ਉੱਠਣਾ ਹਜੇ, ਮੈਂ ਤਾਂ 6 ਵਜੇ ਉੱਠੂ। ਮੈਂ ਕਿਹਾ
ਕਿਵੇਂ ਲੋਟ ਆਊ ਜਗਾੜ ਇੱਥੇ।
ਮੰਮਾ, ਨਵਾ ਦੋ।
ਮੁੜ ਕੇ ਫਿਰ 6 ਵਜੇ ਉੱਠੇ ਸੀ। ਚੱਲ ਆ ਜਾ।
ਦੋ ਫਿਰ।
ਆਪ ਤਾਂ ਐਂ ਕਰਦੇ ਆ, ਨੀਂਦ ਤਾਂ ਆਈ ਜਾਂਦੀ ਹੈ।
ਜਿਹੜਾ ਪਹਿਲਾਂ ਪਹੁੰਚੇਗਾ ਬਾਥਰੂਮ ਚ ਉਹ ਨਾ।
ਤੂੰ ਬਾਗ ਜਾਓ, ਜਵਾਕੜੀ ਨਾ ਕਦੋਂ ਦੀ ਨਹਾ ਕੇ ਅੰਦਰ ਵੜ ਗਈ। ਤੂੰ ਗੱਲਾਂ ਬਾਹਲੀਆਂ ਮਾਰਦੀ ਆਂ, ਕੰਮ ਘੱਟ ਕਰਦੀ ਹੈਗੀ।
ਕੰਮ ਕਿਹੜਾ ਹੈਗਾ, ਮੈਂ ਨਹਾਉਣਾ ਹੀ ਆ।
ਹਾਂ ਲਓ ਜੀ, ਆਪਾਂ ਬਣਾਈ ਜਾਂਦੇ ਸੀ ਚਾਹ। ਤੇ ਮੌਸਮ ਹੈ ਜਿਹੜਾ ਫੇਰ ਅੱਜ ਹੋਰ ਹੀ ਛਾਂ ਜੀ ਬੱਦਲਵਾਈ ਜੀ ਹੋ ਗਈ ਹਨਾ। ਤੇ ਮੈਂ ਤਾਂ ਬਈ ਸੌਂ ਗਈ ਸੀ ਘੰਟਾ ਅੱਜ। ਸਮਰੀਤ ਦੇ ਡੈਡੀ ਤੇ ਵਿਚਾਰੇ ਹਜੇ ਤੱਕ ਵਿਹਲੇ ਨਹੀਂ ਹੋਏ ਹੈਗੇ ਗੇ, ਬਸ ਆਪਦੇ ਜਿਹੜੇ ਕੰਮ ਕਾਰ ਜਿਹੜੇ ਕਰਨ ਵਾਲੇ ਉਹੀ ਕਰੀ ਜਾਂਦੇ ਆ। ਤੇ ਅੱਜ ਤਾਂ ਨਾ ਅੰਦਰ ਕੇਰਾਂ ਮੇਰੇ ਜਾਣ ਤੋਂ ਪਹਿਲਾਂ ਕੁੜੀਆਂ ਜਾਣੀ ਕਿ ਏਸੀ ਛੱਡੀ ਬੈਠੀਆਂ ਸੀਗੀਆਂ ਵੀ ਮੀਂਹ ਜੇ ਨਾਲ ਫਰਕ ਜਿਹਾ ਕਿਵੇਂ ਪਿਆ, ਤੇ ਪੱਖਾ ਵੀ ਨਹੀਂ ਛੱਡਿਆ ਵੀ ਇੰਨਾ ਜ਼ਿਆਦਾ ਇੱਕਦਮ ਜਿਹਾ ਅੱਜ ਉਹ ਲੱਗਦਾ ਸੀ, ਠੰਡ ਜਿਹੀ ਲੱਗਦੀ ਸੀ, ਵਧੀਆ ਸੀ ਮੌਸਮ। ਤੇ ਇਹ ਵੀ ਅੱਜ ਅੰਦਰ ਹੀ ਨਹੀਂ ਵੜੇ, ਬਾਹਰ ਹੀ ਬੈਠੇ ਆ ਪਾਪਾ ਜੀ ਵੀ ਤੇ ਇਹ ਵੀ।
ਲਓ ਜੀ, ਚਾਹ ਪਾਣੀ ਇਹਨਾਂ ਨੂੰ ਦੇਈਏ ਫੜਾ, ਫਿਰ ਬੱਚਿਆਂ ਦਾ ਸਿਰ ਵਗੈਰਾ ਵਾਹਾਂਗੇ। ਪਹਿਲਾਂ ਨਵ੍ਹਾ ਤਾ, ਫਿਰ ਸਿਰ ਵਾਹੁਣਾ। ਜਿੱਦੇ ਸਿਰ ਧੋਈਏ ਹਨਾ, ਉਹਦੇ ਬਾਹਲਾ ਵੱਡਾ ਕੰਮ ਜਿਹਾ ਲੱਗਦਾ ਹੁੰਦਾ ਗਾ, ਪਤਾ ਨਹੀਂ ਕਿਉਂ ਸਿਰ ਧੋਣ ਦਾ। ਚਲੋ ਕੰਮ ਨਿਬੜ ਗਿਆ ਆਪਣਾ। ਫਿਰ ਸੌ ਕੇ ਉੱਠ ਖੜ ਕੇ ਫਿਰ ਬਸ ਹੀ ਆਈ ਜਾਂਦੀਆਂ। ਵੇਖੋ ਐਂ ਛਾਂ ਕੋਈ ਵੀ ਉਹ ਬੈਠੇ ਬਾਹਰ। ਹੁਣ ਤਾਂ ਬਸ ਸਾਰਾ ਦਿਨ ਘਰੇ ਝੋਨਿਆਂ ਦੀਆਂ ਸਕੀਮਾਂ ਹੀ ਚੱਲੀ ਜਾਂਦੀਆਂ ਰਹਿੰਦੀਆਂ। ਅੱਜ ਝੋਨਾ ਵੱਢ ਕੇ ਲਿਆਵਾਂਗੇ, ਕੱਲ੍ਹ ਨੂੰ ਵੱਢਣਾ, ਬਸ ਆਏਂ ਜਿਹੜੇ ਕੰਮਾਂ ਕਾਰਾਂ ਦੇ ਜਿਹੜੇ ਗੱਲਾਂ ਬਾਤਾਂ ਚੱਲੀ ਜਾਂਦੀਆਂ, ਕਿਉਂਕਿ ਹੁਣ ਟਾਈਮ ਹੈ ਜਿਹੜਾ ਆਇਆ ਪਿਆ ਹਨਾ ਫਸਲ ਦਾ। ਚਲੋ ਕੰਮ ਨਿਬੜ ਜਾਣਗੇ। ਲਓ ਜੀ, ਟਾਈਮ ਹੋ ਗਿਆ 8:30 ਦਾ, ਕੰਮ ਕਾਰ ਆਪਾਂ ਨਿਬੇੜ ਲਿਆ। ਤੇ ਅੱਜ ਸ਼ਾਮ ਨੂੰ ਜਿਹੜਾ ਕੋਈ ਬਲੌਗ ਨਹੀਂ ਬਣਾਇਆ, ਬਸ 2 ਵਜੇ ਚਾਹ ਤੋਂ ਬਾਅਦ, ਇਹ ਤੋਂ ਬਾਅਦ ਕੁਛ ਵੀ ਜਾਣੀ ਕਿ ਕੋਈ ਵੀ ਕਲਿੱਪ ਨਹੀਂ ਲੈਤੀ ਹੈਗੀ, ਪਤਾ ਨਹੀਂ ਬਸ ਕਿੱਦਾਂ ਜਿਹਾ ਬਣਿਆ ਤੇ ਫੋਨ ਹੀ ਨਹੀਂ ਜਿਹੜਾ ਚੱਕਿਆ ਗਿਆ, ਕੋਈ ਇੰਨਾ ਜ਼ਿਆਦਾ ਬਿਜੀ ਵੀ ਨਹੀਂ ਸੀਗੇ ਤੇ ਬਸ ਨਹੀਂ ਬਲੌਗ ਬਣਾਇਆ। ਮੈਨੂੰ ਐ ਵੀ ਚੱਲ ਅੱਜ ਡੇਲੀ ਡੇਲੀ ਸ਼ਾਮ ਦਾ ਬਲੌਗ ਦਿਖਾਉਣੇ ਆ ਨਾ, ਚੱਲ ਅੱਜ ਜਿਹੜਾ ਮਾਰਨਿੰਗ ਦੇ ਜਿੰਨੇ ਕੁ ਕੰਮ ਕਾਰ ਕੀਤੇ ਆ ਤੁਹਾਡੇ ਨਾਲ ਸ਼ੇਅਰ ਕੀਤੇ ਆ। ਤਾਂ ਪਲੀਜ਼ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ ਹਨਾ, ਸ਼ੇਅਰ ਜ਼ਰੂਰ ਕਰਿਆ ਕਰੋ। ਜੋ ਵੀ ਭੈਣ ਭਰਾ ਨਵੇਂ ਆਉਂਦੇ ਆ ਹਨਾ, ਤਾਂ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਹਨਾ। ਤੇ ਚੈਨਲ ਨੂੰ ਕਰ ਲਓ ਜੀ, ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ
ਪਹੁੰਚ ਦੇਖ ਸਕਦੇ।